ਓ ਘੁੰਗਰੂ ਓਏ।
ਹਾਂ, ਦੱਸ ਬਾਪੂ।
ਅੱਜ ਨਹੀਂ ਬਚਦਾ ਓਏ।
ਟੈਨਸ਼ਨ ਨਾ ਲੈ, ਕੁਝ ਨਹੀਂ ਹੁੰਦਾ।
ਨਹੀਂ ਬਚਦਾ ਪੁੱਤ, ਮੈਨੂੰ ਦਿਖ ਰਿਹਾ।
ਕੁਝ ਨਹੀਂ ਹੁੰਦਾ। ਮੇਰਾ ਤੇਰੇ ਦੁਨੀਆ ਤੇ ਹੈ ਕੌਣ?
ਤੇਰੀ ਓਏ ਗੰਦੀ ਲਾਦ, ਗੰਦੀ ਲਾਦ ਆ।
ਕੀ ਹੋਇਆ?
ਜਿਹੜਾ 1.5 ਸਾਲ ਹੈ ਉਹ ਵੀ ਕੱਢ ਲਾ ਜ਼ਾਲਮਾ। ਇਹ ਦਿਨ ਦੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਿਆ, ਮਰ ਕਿਉਂ ਨਹੀਂ ਗਿਆ?
ਕੁਝ ਨਹੀਂ ਹੁੰਦਾ।
ਮੇਰਾ ਸਾਲਾ ਹਲੇ ਵੀ ਮੇਰੇ ਰੋਈ ਜਾਂਦਾ, ਡਾਕਟਰ ਨਹੀਂ ਬੁਲਾ ਸਕਦਾ।
ਬੁਲਾਉਣਾ।
ਹਾਏ ਓਏ ਰੱਬਾ, ਬਚਾ ਲਾ ਓਏ, ਮੇਰੀ ਗੰਦੀ ਲਾਤ ਚੱਕ ਲਾ, ਮੈਨੂੰ ਬਚਾ ਲਾ ਓਏ।
ਡਾਕਟਰ ਫੋਨ ਚੱਕਦਾ।
ਦੁਬਾਰਾ ਲਾ ਲਾ। ਹਾਏ ਹਾਏ।
ਹੈਲੋ। ਡਾਕਟਰ ਪੰਮਾ ਬੋਲਦਾ? ਡਾਕਟਰ ਛੇਤੀ ਆ ਜਾ ਇੱਧਰ, ਬਾਪੂ ਰੁੜਨ ਵਾਲਾ। ਆ ਜਾ, ਆ ਜਾ।
ਓ ਵਾਹਿਗੁਰੂ ਓਏ।
ਵਾਹਿਗੁਰੂ ਨੂੰ ਯਾਦ ਕਰ।
ਓਏ ਓਏ।
ਵਾਹਿਗੁਰੂ।
ਓਏ ਵਾਹਿਗੁਰੂ।
ਕੁਝ ਨਹੀਂ ਹੁੰਦਾ।
ਕਿਹੜਾ ਡਾਕਟਰ ਬੁਲਾਇਆ?
ਡਾਕਟਰ ਪੰਮਾ।
ਘੁੰਗਰੂ ਪੁੱਤ ਓਏ।
ਕੀ?
ਕੀ ਕਹਿੰਦਾ ਡਾਕਟਰ?
ਕਹਿੰਦਾ 2 ਮਿੰਟ ਰੁਕੋ, ਮੈਂ 5 ਮਿੰਟ ਚ ਆ ਗਿਆ।
ਠੀਕ ਆ, ਐਂ ਕਰ ਮੇਰਾ ਪੁੱਤ।
ਕੀ?
ਉਹ ਮੰਜਾ ਪਿਆ ਬਾਹਰ। ਠੀਕ ਆ, ਉੱਥੇ ਜਰਦਾ ਪਿਆ, ਜਰਦਾ ਹੀ ਮਾਰ ਦੇ।
ਖਿਲਾਵਾਂ ਤੈਨੂੰ ਜਰਦਾ?
ਉਹ ਪੁੱਤ।
ਤੂੰ ਰੁੜਨ ਵਾਲਾ ਪਿਆ, ਤੈਨੂੰ ਜਰਦੇ ਦੀ ਪਈ ਆ।
ਓਏ ਹੋਏ ਪੁੱਤ, ਜਾਨ ਨਿਕਲਦੀ ਆ।
ਇਹੀ ਕੰਮਾਂ ਨੇ ਚੱਕਣਾ ਤੈਨੂੰ ਕਿਸੇ ਦਿਨ।
ਹਾਂ, ਕੀ ਪਤਾ ਠੀਕ ਹੋ ਜਾਵਾਂ।
ਮੈਂ ਡਾਕਟਰ ਬੁਲਾਇਆ ਉਧਰੋਂ।
ਠੀਕ ਆ।
ਠੀਕ ਆ, ਆਉਂਦਾ ਡਾਕਟਰ।
ਚੱਲ ਠੀਕ ਆ ਪੁੱਤ।
ਹਾਂ ਹਾਂ।
ਇੱਕ ਤਾਂ ਆਹ ਬੜਾ ਜ਼ੋਰ ਲੈਂਦਾ, ਮੈਂ ਤਾਂ ਆਪ ਸਾਹ ਬੜੇ ਔਖੇ ਔਖੇ ਚੱਲਦੇ ਨੇ, ਮੈਨੂੰ ਪਤਾ ਨਹੀਂ ਕੀ ਸੋਚ ਕੇ ਬੁਲਾ ਲਿਆ ਉਹਨਾਂ ਨੇ। ਚੱਲ ਦੇਖਦੇ ਆ। ਚੱਲ ਭਾਈ ਆ ਜਾ, ਆ ਗਿਆ ਡਾਕਟਰ ਪੰਮਾ। ਚਲੋ ਆਹੀ ਘਰ ਲੱਗਦਾ। ਹਾਂ ਚੱਲ ਲਾਸਟ ਸਟੈਂਡ ਤੇ ਆ ਜਾ। ਇੱਕ ਤਾਂ ਇਹ ਬਈ ਬੜਾ ਜ਼ੋਰ ਲੈਂਦਾ। ਚੱਲ ਬਈ ਦੇਖੀਏ ਤਾਂ ਪੇਸ਼ੈਂਟ ਨੂੰ। ਆਇਆ ਭਾਈ, ਚੱਲ ਆਪ ਹੀ ਖੋਲ ਕੇ ਦੇਖਣਾ ਪੈਣਾ। ਚੱਲ ਦੇਖੀਏ ਤਾਂ ਵੀ ਆ ਜਾਓ ਡਾਕਟਰ, ਇੰਨੀ ਦੂਰੋਂ ਆਇਆ ਤੁਰ ਕੇ। ਉਹ ਆਇਓ ਭਾਈ, ਡਾਕਟਰ ਦਾ ਆਪ ਔਖਾ ਏ। ਆਇਓ, ਉਹ ਆਇਓ। ਲੈ ਭਾਈ ਆਇਓ, ਦੇਖੀਏ ਤਾਂ ਕਿਹੜਾ ਇਹਨਾਂ ਦਾ ਬਾਪੂ ਰੋੜਨ ਵਾਲਾ। ਇੱਕ ਤਾਂ ਚੜਾਈ ਬੜੀ
ਘੁੰਗਰੂ ਓਏ, ਅੱਜ ਨਹੀਂ ਆਉਂਦਾ ਤੇਰਾ ਡਾਕਟਰ ਓਏ।
ਆਊਗਾ ਆਊਗਾ।
ਉਹ ਆ ਗਿਆ ਪੁੱਤ, ਆ ਗਿਆ।
ਆ ਗਿਆ, ਆ ਗਿਆ, ਆਇਆ
ਇੰਨੀ ਕਾਹਲੀ ਨਹੀਂ ਕਰੀਦੀ।
ਓ ਸ਼ੁਕਰ ਆ ਡਾਕਟਰਾ, ਆ
ਉਹਦਾ
ਡਾਕਟਰ, ਆਇਆ ਬਹਿ ਸਾਡੇ ਬਾਪੂ।
ਗਿਆ ਤੂੰ ਓਏ।
ਰੇਂਜ ਰੋਵਰ ਦਾ ਮੈਂ ਲੌਕ ਲੂਕ ਵੀ ਲਾਉਣਾ ਹੁੰਦਾ ਬਾਰੇ।
ਓਏ ਉਹ ਬਾਬੇ।
ਹਾਂ ਆ ਲੈ ਪੁੱਤ, ਕੁਰਸੀ ਲੈ ਗਿਆ।
ਲਿਆਉਣਾ ਲਿਆਉਣਾ।
ਹਾਂ ਕੀ ਹੋ ਗਿਆ ਭਾਈ ਬਚਰਨ ਸਿੰਘ?
ਓਏ। ਨਹੀਂ ਭਾਈ, ਅੱਜ ਨਹੀਂ ਬਾਜਾ ਡਾਕਟਰਾ।
ਓਏ ਕਿਉਂ ਟੈਨਸ਼ਨ, ਆ ਗਿਆ ਡਾਕਟਰ ਪੰਮਾ, ਸਾਰੇ ਕਰ ਦੇਣੇ ਆਪਾਂ ਤੇਰੇ ਰੋਗ ਦੂਰ, ਕੁਛ ਨਹੀਂ ਹੁੰਦਾ।
ਡਾਕਟਰ।
ਲੈ, ਲਿਆ ਪੁੱਤ ਕੁਰਸੀ, ਮੇਰਾ ਢੂਹੀ ਦੁਖਦੀ ਆ। ਆ ਜਾ। ਆ ਕਰ ਮਾੜੀ ਪੈਂਟ ਜੀ ਲੋਡ ਕਰ। ਠੀਕ ਆ। ਓਏ, ਕੀ ਹੋ ਗਿਆ? ਬਸ, ਬਸ, ਬਸ। ਬਸ, ਬਸ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਓਏ, ਦੱਸ ਇਹਨੂੰ ਕੀ ਹੋਇਆ ਹੁਣ?
ਓਏ।
ਡਾਕਟਰ, ਇਹ 'ਚ ਕੱਪੜੇ ਨੇ?
ਕੱਪੜੇ ਨੂੰ ਮੈਂ ਤੈਨੂੰ ਟੇਲਰ ਲੱਗਦਾ?
ਹਲਵਾਈ ਲੱਗਦਾ।
ਕਿਉਂ, ਮੈਂ ਬਰਫੀ ਬਣਾਉਂਦਾ ਰਿਹਾ?
ਢਿੱਡ ਤਾਂ ਦੇਖ।
ਢਿੱਡ ਨੂੰ ਕੀ ਦੇਖਣਾ? ਇਹ ਤਾਂ ਪੁੱਤ ਸਿਹਤ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ।
ਆਏ ਓਏ ਰੱਬਾ।
ਬਾਪੂ।
ਉਹ ਕੁਛ ਨਹੀਂ ਹੁੰਦਾ, ਤੂੰ ਦੱਸ ਇਹਨੂੰ ਕੀ ਹੋਇਆ।
ਨਾ ਪੁੱਤ, ਤੂੰ ਪਹਿਲਾਂ ਸੰਧਾਰਾ ਲੈ ਲੈ ਡਾਕਟਰ ਦਾ, ਬਾਅਦ ਚ ਬਚਾ ਲਈਂ ਬਾਪੂ।
ਕਿਹੜਾ ਸੰਧਾਰਾ ਪੁੱਤ?
ਆ ਜਿਹੜਾ ਟੈਚੀ ਚ ਆ।
ਇਹ ਚ ਤਾਂ ਦਵਾਈਆਂ ਨੇ।
ਇਹਨੂੰ ਸਾਲੇ ਨੂੰ ਦੇ ਦੇ ਇਹਨੂੰ। ਉਹ ਘੁੰਗਰੂ ਓਏ।
ਦੱਸ ਬਾਪੂ।
ਆ ਬਾਅਦ ਚ ਖਾ ਲਈਂ ਸੰਧਾਰੇ ਵਾਲੇ ਲੱਡੂ, ਬਾਪੂ ਕੋਲ ਬਹਿ ਜਾ।
ਚੱਲ ਬਹਿ ਜਾ।
ਆਏ।
ਇੱਕ ਤਾਂ ਯਾਰ ਤੁਹਾਡੀ
ਇੱਕ ਤਾਂ ਸਾਲੀ ਮੇਰੀ ਲਾਤ ਗੰਦੀ ਆ।
ਇੱਕ ਡਾਕਟਰ ਪਾਈ ਗਿਆ।
ਓਏ, ਆ ਬੈਠ।
ਆਏ ਓਏ।
ਓਏ। ਚੱਲ ਚੱਕ ਇਹਨੂੰ, ਬਿਠਾ ਮਾੜਾ ਜਿਹਾ। ਉਹ ਹੱਥ ਮੇਰਾ ਤਾਂ ਆਪ ਬੈਂਡ ਪਿਆ ਹੋਇਆ ਢੂਹੀ ਚ ਪੁੱਤ।
ਆਏ ਓਏ, ਖੜੇ ਹੋ, ਖੜੇ ਹੋ, ਖੜੇ ਹੋ, ਧੱਕਾ ਨਾ ਕਰੋ ਓਏ, ਪੁਰਾਣੇ ਹੱਡ ਨੇ।
ਚੱਲ ਓਏ।
ਟੁੱਟ ਕੇ ਜੁੜਨੇ ਨਹੀਂ ਓਏ।
ਜੋੜ ਦਾਂਗੇ, ਡਾਕਟਰ ਪੰਮਾ ਹੈਗਾ ਤੇਰੇ ਕੋਲ। ਚੱਲ।
ਆਏ ਓਏ, ਸਹੀ ਆ।
ਇੱਕ ਤਾਂ ਯਾਰ ਤੂੰ ਕੁਰਸੀ ਬੜੀ ਹਲਕੀ ਜਿਹੀ ਲਿਆਏ, ਬੈਠ ਵੀ ਨਹੀਂ ਹੁੰਦਾ। ਆਹਾ, ਤੈਨੂੰ ਕੀ ਹੋਇਆ ਪੁੱਤ?
ਕਈ ਵਾਰ ਬਾਥਰੂਮ ਰੁਕ ਰੁਕ ਆਉਂਦਾ, ਕਈ ਵਾਰ ਇਕੱਠਾ ਆ ਜਾਂਦਾ।
ਅੱਛਾ, ਫਿਰ ਤੂੰ ਗਲਤ ਬੰਦਾ ਸੱਦ ਲਿਆ।
ਤਾਂ ਫਿਰ ਕਿਹਨੂੰ ਬੁਲਾਉਣਾ ਸੀ?
ਪਲੰਬਰ ਨੂੰ ਬੁਲਾਉਣਾ ਸੀ, ਇਹਦੀ ਪਾਈਪ ਲਾਈਨ ਚੈੱਕ ਕਰਾਓ, ਉਹ ਚ ਨੁਕਸ ਲੱਗਦਾ ਮੈਨੂੰ ਤਾਂ। ਲੈ ਵੀ ਦੱਸ ਇਹਨੂੰ ਹੁਣ ਇਹਦਾ ਚੈੱਕਅਪ ਕਰੀਏ। ਤੂੰ ਆ ਪੁੱਤ ਇੱਧਰ, ਤੇਰਾ ਬੁੜ੍ਹਾ ਦੇਖੀਏ ਆਪਾਂ ਹੁਣ। ਹਾਂ, ਆ ਜਾ। ਆਏ ਓਏ, ਮੇਰਾ ਢਿੱਡ ਜਿਹਾ ਨਾ ਫੜ, ਔਖਾ ਮੈਂ ਤਾਂ ਆਪ।
ਓ ਵਾਹਿਗੁਰੂ।
ਉਹ ਕੋਈ ਨਹੀਂ, ਹੋ ਜਾਣਾ, ਹੋ ਜਾਣਾ, ਸਾਰਾ ਹੋ ਜਾਣਾ।
ਘੁੰਗਰੂ ਓਏ।
ਕੋਈ ਨਹੀਂ, ਹੁਣ ਤਾਂ ਆਪਾਂ ਚੈੱਕਅਪ ਕਰਨਾ ਤੇਰਾ।
ਘੁੰਗਰੂ ਓਏ।
ਓਏ ਨਾ ਛੇੜ, ਇਹਨੂੰ ਨਹੀਂ ਛੇੜਨਾ, ਇਹਨੂੰ ਨਹੀਂ ਛੇੜਨਾ।
ਓ ਘੁੰਗਰੂ।
ਓ ਕੋਈ ਨਹੀਂ, ਕੋਈ ਨਹੀਂ, ਬਸ, ਬਸ, ਬਸ।
ਓ ਪੁੱਤ ਜਰਦਾ ਲਿਆ।
ਆ ਲੈ, ਹੁਣ ਆਪਾਂ ਦੇਖੀਏ ਤੇਰੇ ਬੁੜ੍ਹੇ ਚ ਜਾਨ ਜੂਨ ਹੈਗੀ ਐ ਜਾਂ ਨਹੀਂ, ਜਾਂ ਰੁੜੂਗਾ ਇਹ। ਇਹ ਆਹ ਕੱਢਦੇ ਆ 200 ਸਾਲ ਪੁਰਾਣੀ ਆਪਣਾ। ਇਹਨੂੰ ਨਹੀਂ ਛੇੜਨਾ ਪੁੱਤ, ਇਹਨੂੰ ਨਾ ਛੇੜੀਂ। ਲੈ ਵੀ, ਔਰ ਇਹਨੂੰ ਬਾਂਹ ਜੀ ਕਰ ਉਰੇ ਨੂੰ।
ਆ ਕੀ ਕਰਨ ਲੱਗੇ ਡਾਕਟਰ?
ਓਏ, ਦੇਖਣਾ ਤੇਰੇ ਓ ਨਹੀਂ ਲੱਗਦਾ, ਇਹ ਨਹੀਂ ਲੱਗਦਾ, ਜਾਨ ਦੇਖਣੀ ਆਪਾਂ।
ਕਰੰਟ ਨਾ ਲਾ ਦੀਂ।
ਇਹ ਓ ਹੈ ਨਹੀਂ ਓਏ, ਉਰੇ ਨੂੰ ਦਿਖਾ ਯਾਰ, ਉਰੇ ਵੀ ਤੇਰੇ ਤਾਂ ਜਾਨ ਮੱਥੇ ਦੇਖਣੀ ਪੈਣੀ। ਓਏ ਹਾਂ, ਮੱਥੇ 'ਚ ਹੈਗੀ ਆ ਓਏ, ਬਾਜੀ ਹੋ ਗਿਆ, ਬਾਜੀ ਹੋ ਗਿਆ, ਮੱਥੇ 'ਚ ਹੈਗੀ ਆ ਤੇਰੇ ਜਾਨ। ਹਾਂ, ਠੀਕ ਆ, ਇੱਧਰ ਦਿਖਾ ਤਾਂ। ਤੇਰਾ ਹੱਥ ਨਹੀਂ ਕੰਮ ਕਰਦੇ ਨਾ ਤੇਰਾ, ਆਹ ਬਾਂਹ ਵੀ ਨਹੀਂ ਕੰਮ ਕਰਦੀ, ਲੱਤ 'ਚ ਦੇਖ। ਨਹੀਂ, ਤੇਰਾ ਸਿਰ ਅੱਗੇ।
ਚੱਕ ਕੇ ਲਾ, ਚੱਕ ਕੇ ਲਾ।
ਇਹ ਉਰੇ ਨੂੰ ਲੈ, ਇਹ ਉਰੇ ਵੀ ਨਹੀਂ ਜਾਨ। ਉਹ ਤੁਹਾਡੇ ਬੁੜ੍ਹੇ ਦੀਆਂ ਲੱਤਾਂ ਖੜ ਗਈਆਂ ਓਏ, ਗਈਆਂ ਲੱਤਾਂ।
ਮਤਲਬ ਉਹ ਡਾਕਟਰਾ, ਤੁਰੇ ਨਹੀਂ ਹੁੰਦਾ।
ਉਹ ਲੱਤਾਂ ਗਈਆਂ ਤੇਰੀਆਂ ਤਾਂ ਬਚਨ ਸਿੰਘ ਹੁਣ ਇਹ ਚ।
ਡਾਕਟਰ, ਉਰੋਂ ਬਾਹਾਂ ਵੀ ਨਹੀਂ ਕੰਮ ਕਰਦੀਆਂ ਮੇਰੀਆਂ।
ਉਹ ਕੋਈ ਨਹੀਂ, ਹੁਣ ਤਾਂ ਡਾਇਪਰਾਂ ਦਾ ਹੱਲ ਕਰੋ ਤੁਸੀਂ। ਓਏ ਵੀ ਨਹੀਂ ਉਹ ਡੋਲੇ ਦਾ ਹੈ ਨਹੀਂ।
ਡਾਕਟਰ, ਡੋਲੇ ਦੇ ਡੋਲਾ। ਲੈ ਡਾਕਟਰ, ਮੈਂ
ਓ ਯਾਰ, ਵੀ ਲਾਈਟ ਤਾਂ ਨਹੀਂ ਭੱਜ ਗਈ? ਨਹੀਂ, ਨਹੀਂ।
ਡਾਕਟਰ।
ਰੁਕੋ ਇੱਕ ਮਿੰਟ। ਓਏ, ਤੂੰ ਨਹੀਂ ਛੇੜਨਾ।
ਇਹਦੇ ਸੈੱਲ ਲੋ ਹੋਣਗੇ।
ਆ ਲੈ ਬਈ, ਬਸ ਤੁਹਾਡੇ ਬੁੜ੍ਹੇ ਦੀਆਂ ਲੱਤਾਂ ਖੜੀਆਂ, ਬਾਕੀ ਠੀਕ ਆ। ਹਾਂ, ਹਾਂ, ਆ ਦੇਖ, ਹੁਣ ਮੈਂ ਹੱਥ ਤੇ ਲਾਉਣਾ, ਚੱਲ ਪਿਆ, ਮਤਲਬ ਮੇਰੇ 'ਚ ਹੈਗੀ ਆ। ਹਾਂ, ਤੇਰੇ ਵੀ ਲਾਣੇ ਆ। ਇਹ ਆ ਲੈ, ਦੇਖਿਆ, ਮੈਂ ਤਾਂ ਤੁਹਾਡਾ ਬੜਾ ਉਹਦੇ ਦੇ ਨਾ, ਬੁੜੇ ਦੇ ਨਾ ਤੁਹਾਡੇ ਪਲੰਬਰ ਦਾ ਲੈ, ਲੈ, ਚੱਲਦੀ ਨਹੀਂ ਇਹਦੇ, ਲੈ।
ਮੇਰੇ ਲਾ ਡਾਕਟਰ, ਮੇਰੇ ਲਾ।
ਇਹ 'ਚ ਹੈ ਨਹੀਂ ਕੁਛ।
ਮੇਰੇ ਮੱਥੇ ਤੇ ਚੱਲਦੀ, ਮੱਥੇ ਤੇ।
ਜਾਨ ਨੀ, ਮੱਥੇ 'ਚ ਹੀ ਆ ਬਸ, ਹੁਣ ਤੇਰੇ ਥੋੜੀ ਹੋ ਰਹਿ ਗਈ ਉਮਰ, ਬਸ ਖਤਮ ਹੋ ਗਈ।
ਓਏ ਬਾਲਕਾ।
ਇੱਕ ਹੋਰ ਹੈ।
ਘੁੰਗਰੂ ਓਏ।
ਹਾਂ ਹਾਂ।
ਇੱਕ ਗੱਲ ਪੁੱਛਾਂ?
ਓ ਘੁੰਗਰੂ।
ਉਹ ਕੋਈ ਨਹੀਂ, ਕੋਈ ਨੀ।
ਗੱਲ ਸੁਣ ਓਏ। ਉਰੇ ਆ।
ਆਉਣਾ ਦੋ।
ਉਰੇ ਆ।
ਨਹੀਂ ਨਹੀਂ।
ਉਰੇ ਆ।
ਤੂੰ ਦੱਸ। ਉਹ ਚਾਹ ਨੂੰ ਕਿਹਾ ਸੀ ਪੁੱਤ ਤੈਨੂੰ ਮੈਂ।
ਓਏ ਇਹਦੇ ਮੂੰਹ ਤੇ ਮਾਰ ਓਏ ਚਾਹ।
ਨਾ ਵੀ।
ਇਹਨੂੰ ਬੰਦੇ ਤੋਂ ਵੱਧ ਚਾਹ ਪਿਆਰੀ ਆ। ਉੱਤੇ ਜ਼ਮੀਨ ਪਿੱਛੇ ਨਾ ਲੜਿਓ, ਠੀਕ ਆ? ਜ਼ਮੀਨ ਪਿੱਛੇ ਨਾ ਲੜਿਓ।
ਉਹ ਕੋਈ ਨਹੀਂ, ਜ਼ਮੀਨ ਤਾਂ ਮੈਂ ਸਾਂਭ ਲੂੰਗਾ ਤੁਹਾਡੀ, ਕੋਈ ਨਹੀਂ।
ਉਹ ਕਹੇ ਜਾਵਾਂ ਤੂੰ।
ਕਿਉਂ?
ਜ਼ਮੀਨ ਦਵਾਂ ਤੈਨੂੰ ਹੁਣੀ ਮੈਂ, ਖੜ ਜਾ।
ਓਏ, ਉਹ ਕੋਈ ਨਹੀਂ, ਮੈਂ ਤਾਂ ਐਂ ਕਹਿੰਦਾ ਤੁਹਾਡੇ ਮੁੰਡੇ ਦੀ ਮਦਦ ਕਰਾ ਦਿਆ ਕਰੂੰ ਮੈਂ।
ਤੈਂ ਹਾਂ। ਚਲਾਉਣਾ ਡਾਕਟਰ ਆ ਕੇ?
ਉਹ ਮੈਂ ਚਲਾ ਲੈਣਾ, ਹਲ ਹੁਲ ਬਹੁਤ ਚਲਾਏ ਨੇ ਆਪਣੀ ਜਵਾਨੀ 'ਚ।
ਤੇ ਤੂੰ ਹੁੰਦਾ ਨਹੀਂ।
ਉਹ ਤੂੰ ਦੱਸ ਯਾਰ, ਇਹਦਾ ਹੱਲ ਕਰੀਏ।
ਡਾਕਟਰ, ਮੈਨੂੰ ਉੱਪਰ ਨੂੰ ਚੱਕ ਓਏ, ਮੇਰੇ ਸਾਹ ਜਿਹਾ ਘੱਟ ਆਉਂਦਾ, ਸਾਹ ਜਿਹਾ ਘੱਟ ਆਉਂਦਾ, ਉੱਪਰ ਚੱਕ।
ਉਹ ਇਹਨੂੰ ਨਾ ਕਿਸ ਕਰ ਮਾੜੀ, ਸਾਹ ਆਵੇ ਇਹਨੂੰ।
ਮੈਂ ਚਪੇੜ ਮਾਰੂੰ, ਤੂੰ ਲੈ।
ਕੁਝ ਨਹੀਂ ਹੁੰਦਾ, ਕਿਸ ਕਰ, ਕਿਸ ਕਰ।
ਉਹ ਕਰਾਵਾਂ ਦੱਸ ਤੈਨੂੰ ਆ ਹੋਰ ਕੁਛ?
ਉਹ ਤਾਂ ਹੀ ਸਾਹ ਆਊਗਾ
ਪਾਗਲ ਹੀ ਨੇ ਹੁਣ, ਕਿਹੜਾ ਪਾਗਲ ਡਾਕਟਰ ਸੱਦ ਲਿਆ ਤੂੰ?
ਉਹ ਫਿਰ ਮੈਂ ਐਂ ਕਰਦੇ ਆ, ਤੈਨੂੰ ਸਾਹ ਔਖਾ ਔਖਾ ਆਉਂਦਾ?
ਬਹੁਤ
ਐਂ ਕਰਦੇ ਰਹੋ, ਇੱਕ ਮਿੰਟ, ਆ ਲੈ, ਲੈ, ਇਹਨੂੰ ਲਾ।
ਉਹ ਪਰੇ ਹੋ ਜਾਓ ਡਾਕਟਰ।
ਉਹ ਨਹੀਂ, ਇਹਨਾਂ ਸਾਹ ਆਊਗਾ।
ਨਹੀਂ ਲਾਉਣੀ, ਪਰੇ ਲੈ ਜਾ।
ਉਹ ਨਹੀਂ ਨਹੀਂ, ਇਹਦੇ ਕੰਨ ਨੂੰ ਲਾਉਣੀ ਆਪਾਂ, ਉਹ ਬੋਲਣਾ ਦੇਖ, ਇਹਨੇ ਲੋਟ ਹੋਣੀ।
ਮੈਂ ਨਹੀਂ ਓਏ।
ਕੋਈ ਨਾ ਬਾਪੂ।
ਉਹ ਕੀ ਕਰੀ ਜਾਂਦਾ ਓਏ? ਮੈਂ ਨਹੀਂ ਯਾਰ, ਉਹ ਮਾਰ ਦੂੰ ਮੈਂ, ਫਿਲਮਾਂ 'ਚ ਦੇਖਿਆ ਓਏ। ਉਹ ਮਾਰਨ ਵਾਲੇ ਬੰਦਿਆਂ ਦੇ ਲੱਗਦੀ ਹੁੰਦੀ।
ਐਂ ਲਾ ਲੈਣੀ ਆਪਾਂ ਬਸ ਐਂ।
ਇਹ ਮਾਰਨ ਵਾਲਿਆਂ ਦੇ ਲਾਉਂਦੇ ਨੇ, ਮੈਂ ਨਹੀਂ
ਉਹ ਗਲੇਲ ਨਹੀਂ ਹੈਗੀ, ਗਲੇਲ ਵਰਗੀ ਉਹ ਆ।
ਨਹੀਂ ਨਹੀਂ, ਪਰੇ ਕਰੋ ਇਹਨੂੰ।
ਰਹਿਣ ਦੋ, ਰਹਿਣ ਦੋ ਬਾਪੂ। ਇਹ ਡਾਕਟਰ ਜੀ, ਗੱਲ ਪੁੱਛਾਂ?
ਆਏ ਹਾਏ ਯਾਰ।
ਡਾਕਟਰ ਜਰਦਾ ਜੁਰਦਾ
ਇਹਦਾ ਤੁਹਾਡਾ ਬੜਾ ਔਖਾ ਭਾਈ, ਇਹ ਤਾਂ ਲਵਾਉਂਦਾ ਨਹੀਂ ਕੁਛ।
ਇੱਕ ਗੱਲ ਪੁੱਛਾਂ?
ਹਾਂ।
ਤੁਸੀਂ ਚੋਰੀ ਕਰਦੇ ਰਹੇ ਹੋ?
ਘੁੰਗਰੂ ਚੁੱਪ ਓਏ। ਮੇਰਾ ਮੁੰਡਾ ਜਰਦਾ ਨਹੀਂ ਲਵਾਉਂਦਾ, ਜਰਦਾ ਹੀ ਲਵਾ ਦੇ ਹੋਰ।
ਹਾਂ, ਲਵਾ ਦੇ, ਮੈਂ ਤਾਂ ਆਪ ਲਾਉਣਾ ਯਾਰ, ਮੇਰਾ ਕੱਦਾ ਔਖਾ ਹੋ ਜਾਂਦੇ ਤੋਂ।
ਇਹਨੂੰ ਬਾਹਰ ਭੇਜ ਮਾੜਾ, ਗੱਲ ਦੱਸਣੀ ਤੈਨੂੰ ਮੈਂ, ਗੱਲ ਮੁੱਦੇ ਦੀ ਗੱਲ ਕੀ ਹੈ।
ਉਹ ਘੁੰਗਰੂ।
ਆਏ ਓਏ।
ਜਾ ਚਾਹ ਬਣਾ ਕੇ ਲੈ ਆ, ਡਾਕਟਰ ਔਖਾ ਬਾਲਾ ਚਾਹ ਦਾ। ਚੱਲ ਚੱਲ ਚਾਹ।
ਮੱਥੇ 'ਚ ਮਾਰਨਾ।
ਨਹੀਂ ਨਹੀਂ, ਚਾਹ ਲੈ ਕੇ ਆ।
ਦੇਖਣ ਨੂੰ ਬੁਲਾਇਆ ਡਾਕਟਰ।
ਚਾਹ ਲੈ ਕੇ ਆ ਤੂੰ ਪੁੱਤ।
ਲਿਆ ਦੇ ਪੁੱਤ ਡਾਕਟਰ।
ਵਿੱਚ ਕੱਦਾ ਤੁਸੀਂ ਮੈਨੂੰ ਬਿਠਾਇਆ, ਚਾਹ ਚੂਹ ਤਾਂ ਪਿਲਾਓ ਯਾਰ, ਸ਼ਰਮ ਸ਼ਰਮ ਆ ਜਾਂਦੀ ਆ ਬੰਦੇ ਨੂੰ। ਚਾਹ ਪਿਲਾਓ। ਦਵਾਈਆਂ ਦਵਾਈਆਂ ਕੱਢੀਏ ਫਿਰ।
ਹਾਂ, ਡਾਕਟਰ ਆਓ।
ਡਾਕਟਰ ਜੀ, ਗੱਲ ਪੁੱਛਾਂ?
ਤੂੰ ਚਾਹ ਲੈ ਕੇ ਆ ਪੁੱਤ।
ਤੁਸੀਂ ਚੋਰੀ ਕਰਦੇ ਰਹੇ ਹੋ, ਤਿਜੋਰੀ ਕੀ ਆ?
ਉਹ ਨਹੀਂ ਪੁੱਤ, ਚੋਰੀਆਂ ਕਿੱਥੇ? ਇਹਨੂੰ ਕਰ ਬੰਦ, ਤੈਨੂੰ ਦੇਖਦੇ ਆਪਾਂ। ਚੱਲ ਤੂੰ। ਹਾਂ, ਹੁਣ ਦੱਸ ਗੁਰਚਰਨ ਸਿੰਘ, ਮੁੱਦੇ ਵਾਲੀ ਗੱਲ ਫਿਰ ਕੀ ਆ?
ਖੜ ਜਾ, ਖੜ ਜਾ।
ਹਾਂ।
ਕੁਛ ਨਹੀਂ ਹੋਇਆ ਮੈਨੂੰ।
ਆ ਡਰਾਮੇ ਜਿਹੇ ਕਿਉਂ ਕਰਦਾ ਫਿਰ?
ਮੈਂ ਤੈਨੂੰ ਦੱਸਦਾ ਮੈਂ, ਖੜ ਜਾ ਪੁੱਤ।
ਹਾਂ।
ਉਹ ਗੱਲ ਪਤਾ ਕੀ ਆ?
ਕੀ ਆ?
ਉਹ ਇਹ ਕੰਮ ਕਰਕੇ ਨਹੀਂ ਰਾਜੀ ਸਾਲਾ ਘੁੰਗਰੂ।
ਅੱਛਾ।
ਇਹ ਚਾਂਵਲ ਗਿਆ।
ਉਹਦੇ ਡੰਡਾ ਪਰੇਡ ਕਰੋ ਫਿਰ।
ਡੰਡਾ ਕੀ ਸਾਲਾ, ਨਾ ਗੋਹਾ ਚੱਕਦਾ, ਨਾ ਕੱਖ ਪਾਉਂਦਾ, ਸਾਰਾ ਦਿਨ ਫੋਨ ਦੇ ਧੂਏ 'ਚ ਵੜਿਆ ਰਹਿੰਦਾ।
ਇਹਦਾ ਫੋਨ ਵੇਚ ਦੋ।
ਫੋਨ ਨਹੀਂ, ਆਪਣਾ ਹੀ ਸਾਲਾ ਵੇਚ ਦੇਣਾ।
ਇਹਦਾ ਵਿਕਣਾ ਨਹੀਂ ਹੈਗਾ।
ਵੇਚ ਜਾਣਾ।
ਦੇਖੋ ਮੌਕੇ ਵਾਲਾ ਹੈ।
ਯਾਰ, ਮੇਰੀ ਉਹ ਗੰਦੀ ਲਾ ਦਾ, ਮੇਰੇ ਤੋਂ ਹੀ ਗਲਤੀ ਹੋ ਗਈ, ਮੇਰੀ ਉਹ ਗੰਦੀ ਲਾ ਦਾ।
ਮੈਂ ਕਿਹਾ ਮੈਨੂੰ ਲੱਗਾ ਸੱਚੀ ਬਿਮਾਰ ਆ ਤੂੰ। ਅੱਛਾ, ਚੱਲ ਕੋਈ ਨਹੀਂ।
ਡਾਕਟਰ ਐਂ ਕਰ ਤੂੰ।
ਹਾਂ।
ਤੈਂ ਇਹ ਗੱਲ ਕਹਿਣੀ ਆ।
ਹਾਂ।
ਤੈਂ ਕਹਿਣਾ ਇਹ ਤੋਂ ਨਹੀਂ ਹੋਣਾ ਕੰਮ। ਠੀਕ ਆ?
ਹਾਂ, ਠੀਕ ਆ, ਠੀਕ।
ਠੀਕ ਆ, ਤੇ ਹੁਣ ਇਹਦੀ ਬੇਬੇ ਨੂੰ ਗਈ ਨੂੰ ਖਾਸਾ ਟਾਈਮ ਹੋ ਗਿਆ, ਠੀਕ ਆ?
ਹਾਂ, ਠੀਕ ਆ, ਠੀਕ ਆ।
ਸਾਰਾ ਕੰਮ ਮੈਨੂੰ ਕਰਨਾ ਪੈਣਾ।
Okay okay.
ਇਹਨੂੰ ਕਹਿ ਤੂੰ ਬੇਬੇ ਨੂੰ ਲਿਆ, ਕੀ ਪਤਾ ਤੇਰਾ ਬਾਪੂ 10 ਸਾਲ ਵੱਧ ਕੱਢ ਜਾਵੇ।
ਹਾਂ, ਥੋੜਾ ਜਿਹਾ ਹੋਰ ਇਹਨੂੰ ਨਾ ਪੱਪੀ ਨਾ ਕਰਦੀ, ਇੱਧਰ ਨੂੰ ਕਰ ਥੋੜਾ।
ਉਹ ਨਾ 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 ਨਾ। ਠੀਕ ਆ।
ਹਾਂ ਹਾਂ।
ਇਹ ਆ ਮੁੱਦੇ ਦੀ ਗੱਲ।
ਫਿਰ ਥੋੜਾ ਜਿਹਾ ਡਾਕਟਰ ਦੀ ਵੀ ਸੇਵਾ
ਡਾਕਟਰ, ਟੈਨਸ਼ਨ ਨਾ ਲੈ।
ਕਰਦਾ ਸੀ ਵੀ ਚਲਾਉਣਾ ਪਤਾ ਹੀ।
ਕੋਈ ਨੀ ਡਾਕਟਰ, ਟੈਨਸ਼ਨ ਨਾ ਲੈ, ਆਪਾਂ ਨੂੰ ਬਥੇਰੇ ਕਿੱਲੇ ਆਉਂਦੇ ਆ। ਤੂੰ ਐਂ ਕਰੀਂ।
ਬਾਈ ਇੱਕ ਕਿੱਲਾ ਨਾਮ ਕਰ ਤੂੰ
150 ਲੈ ਜੀਂ ਮੇਰੇ ਤੋਂ।
150 ਕੀ? 150 ਕਿੱਲਾ?
150 ਰੁਪਿਆ।
ਓ ਹਾਂ, 150 ਦੀ ਡਾਕਟਰ ਖਰੀਦੂੰਗਾ ਤੂੰ ਹੁਣ ਹੈਂ?
ਉਹ ਹੌਲੀ ਬੋਲ, ਘੁੰਗਰੂ ਸੁਣ ਲੂਗਾ।
ਨਾ ਨਾ, ਮੈਂ ਤਾਂ ਨਹੀਂ ਕਹਿੰਦਾ, ਰੁਪਈਏ ਘੱਟ ਨੇ ਯਾਰ।
ਘੁੰਗਰੂ ਘੁੰਗਰੂ ਸੁਣ ਲੂ।
150 ਦਾ ਯਾਰ ਮੈਂ ਊਂ ਖਾ ਜਾਂਦਾ ਚਿਕਨ।
ਚੱਲ ਤੂੰ ਐਂ ਕਰ, ਤੂੰ ਕੱਲ ਮੁਕਾ 300 ਰੁਪਿਆ।
ਨਹੀਂ, ਥੋੜਾ ਜਿਹਾ ਹੋਰ ਤਾਂ ਵਧਾ ਮਾੜਾ ਜਿਹਾ ਕਰ, 500 ਦਾ ਕਰ। ਤੈਨੂੰ ਪਤਾ ਦਿਹਾੜੀ ਪਾ ਲਈ ਆਪਾਂ ਵੀ ਫਿਰ।
500 ਨੂੰ ਮੈਂ ਆਪ ਨਹੀਂ ਕੰਮ ਕਰ ਲੂੰ ਘਰੇ, ਤੂੰ ਉਹੀ ਡਾਕਟਰਾਂ ਉਹੀ ਗੱਲ ਕਰੀ ਜਾਂਦਾ।
ਨਹੀਂ ਯਾਰ, ਦਾ ਘੱਟ ਆ।
ਤੇਰਾ ਨਾਮ ਕੀ ਆ? ਕੀ ਸੀ ਡਾਕਟਰ ਨਕੰਮਾ? ਕੀ ਨਾਮ ਸੀ ਤੇਰਾ?
ਡਾਕਟਰ ਪੰਮਾ ਪੁੱਤ, ਡਾਕਟਰ ਪੰਮਾ।
ਅੱਛਾ, ਮੈਂ ਕਹਿੰਦਾ ਨਕੰਮਾ।
ਉਹ ਨਹੀਂ, ਉਹ ਨਹੀਂ ਨਿਕੰਮਾ ਨਹੀਂ ਹੈਗਾ।
ਡਾਕਟਰਾ, ਕੰਮ ਤੇਰੇ ਨਿਕੰਮੇ ਹੀ ਨੇ ਵੈਸੇ।
ਉਹ ਬੋਲ।
ਤਾਂ ਇਹਨੂੰ ਐਂ ਕਹਿਣਾ, ਤੈਂ ਕਹਿਣਾ ਇਹ ਤਾਂ ਗਿਆ ਬਸ ਥੋੜੇ ਟਾਈਮ ਦਾ।
ਅਜੇ ਵੀ ਰੁੜ ਗਿਆ ਹੈ।
ਵੀ ਇਹ ਤਾਂ ਪਟਾਕਾ ਪਿਆ ਲੈ।
ਬਸ ਠੀਕ ਆ, ਪਾ ਦਈਏ ਪੜਾਕਾ ਫਿਰ ਮੇਰਾ ਹੈਂ।
ਪਟਾਕਾ ਪਾ ਦੇ।
ਹਾਂ, ਬਸ ਠੀਕ ਆ।
ਤੇ ਇਹ ਤੋਂ ਨਹੀਂ ਕੰਮ ਹੋਣਾ।
ਲੱਤਾਂ ਖੜ ਗਈਆਂ, ਕਹਿ ਦੇਣਾ ਆਪਾਂ, ਕੋਈ ਨਹੀਂ ਜੁਗਾੜ ਲਾ ਲਾਂਗੇ ਕੋਈ।
ਹਾਂ ਹਾਂ, ਜੋ ਮਰਜ਼ੀ ਕਹਿ ਦੀ।
ਹਾਂ।
ਤੇ ਮੇਰਾ ਸਾਲਾ ਆਣਾ ਜਾਵੇ, ਠੀਕ ਆ?
ਹਾਂ, ਠੀਕ ਆ, ਠੀਕ ਆ, ਦੇਖੀ ਕਿਤੇ ਆ ਨਾ ਜਾ। ਬਹਿ ਜਾ, ਬਹਿ। ਉਹ ਕੋਈ ਨਹੀਂ, ਕੋਈ ਨਹੀਂ, ਹੋ ਜਾਊਗਾ ਲੋਟ।
ਓ ਓ ਡਾਕਟਰਾ,
ਕੋਈ ਨਹੀਂ, ਉਹ ਡਾਕਟਰ ਹੈਗਾ ਹੁਣ। ਲਿਆ ਪੁੱਤ।
ਉਹ ਮੈਂ ਨਹੀਂ ਬਚਦਾ।
ਲੈ ਡਾਕਟਰ, ਡੱਫ ਲਾ ਜਾ।
ਆ ਆ।
ਲਿਆ। ਵਾਹ ਪੁੱਤ।
ਓਏ ਓਏ ਡਾਕਟਰਾ।
2 ਮਿੰਟ ਮੈਨੂੰ ਚਾਹ ਪੀਣ ਦੇ ਮਾੜਾ ਜਿਹਾ।
ਆ ਆ।
ਬਸ ਇਹਨੂੰ ਸੰਭਾਲੋ, ਮੈਂ ਚਾਹ ਪੀ ਲਾਂ।
ਕੀ ਹੋਇਆ ਬਾਪੂ?
ਘੁੰਗਰੇ ਘੁੰਗਰੂ।
ਦੱਸ ਬਾਪੂ।
ਘੁੰਗਰੂ।
ਹੂੰ।
ਪੁੱਤ, ਡਾਕਟਰ ਜੋ ਕਹਿੰਦਾ ਸਹੀ ਕਹਿੰਦਾ, ਇਹਦੀ ਗੱਲ ਸੁਣ ਲਈ।
ਉਹ ਚਾਹ 'ਚ ਮਿੱਠਾ ਮੁੱਠਾ ਦਾ ਪਾ ਲਿਆਂਦਾ ਪੁੱਤ।
ਓਏ, ਡਾਕਟਰ ਦੀ ਗੱਲ ਮੰਨ ਓਏ।
ਖਤਮ ਹੋਇਆ ਹੋਇਆ ਡਾਕਟਰ।
ਉਹ ਸ਼ੱਕਰ ਸ਼ੁੱਕਰ ਹੀ ਪੀ ਉਹਦੇ, ਮੰਗ ਕੇ ਲਿਆਉਂਦੇ ਕਿ ਗਵਾਂਢੀਆਂ ਤੋਂ।
ਓਏ।
ਮੰਗਤੇ ਆ।
ਓਏ।
ਜਾ ਯਾਰ ਪੁੱਤ, ਚਾਹ ਪੀ ਟੇਸਟ ਹੀ ਖਰਾਬ ਕਰਤਾ ਯਾਰ।
ਡਾਕਟਰ, ਤੂੰ ਕੀ ਭਕਾਈ ਮਾਰਦਾ ਬਾਪੂ ਬਾਰੇ?
ਓਏ।
ਕੀ ਹੋਊ?
ਇਹਦਾ ਤਾਂ ਦੇਖਣਾ ਪੈਣਾ ਪੁੱਤ, ਇਹਦੇ ਜਾਨ ਨਹੀਂ ਹੈਗੀ ਹੱਡਾਂ 'ਚ ਹੁਣ।
ਜਾਨ ਤਾਂ ਤੇਰੇ ਚ ਵੀ ਨੀ, ਤੂੰ ਤੁਰਿਆ ਫਿਰਦਾ।
ਆ
ਤੇਰੇ ਵਰਗੇ ਦਾ ਮੁਰਗਾ ਪੁੱਤ ਮੈਂ ਸ਼ਾਮ ਨੂੰ ਵੀ ਨਹੀਂ ਖਾਂਦਾ, ਇੰਨਾ ਸੜਿਆ ਹੋਇਆ।
ਆ।
ਡਾਕਟਰਾ, ਤੂੰ ਮੁਰਗਾ ਛੱਡ, ਬਾਪੂ ਨੂੰ ਦੇਖ ਲਾ।
ਬਾਪੂ ਨੂੰ ਕੀ ਦੇਖਾਂ, ਦੇਖਦਾ ਹੀ ਆ ਹੁਣ।
ਓਏ।
ਰੁਕ ਜਾ ਇੱਕ ਮਿੰਟ ਹੁਣ, ਆਹ ਗਲਾਸ ਦੇ ਦੇ ਤੈਨੂੰ।
ਡਾਕਟਰਾ।
ਉਹ ਕਰਦਾ ਨੂੰ ਚੈੱਕ ਮੈਂ ਹੁਣ।
ਆ ਆ ਆ ਮੇਰਾ ਪੁੱਤ।
ਹੁਣ ਮੈਂ ਡਾਕਟਰ ਨੂੰ ਆਹ ਚਾਹ ਪੀ ਕੇ ਨਾ ਡਾਕਟਰ ਹੋਇਆ ਹੁਣ ਕਾਇਮ। ਆ ਜਾ ਉਰੇ ਨੂੰ ਆ।
ਉਰੇ ਓਏ, ਸੀਨੇ ਲੱਗ ਜਾ।
ਆ ਵੀ ਆ ਗਿਆ।
ਓਏ ਉਹ ਤੇਰਾ।
ਆਹ ਦੇਖੋ, ਹੁਣ ਆਪਾਂ ਕਰਦਾ ਇਹਦਾ ਚੈੱਕਅਪ, ਦੇਖੀ ਹੁਣ।
ਕਰੋ ਕਰੋ।
ਡਾਕਟਰ।
ਆ ਪਰਨਾ ਜਿਹਾ ਪਰੇ ਕਰੋ ਮਾੜਾ ਜਿਹਾ।
ਓਏ ਡਾਕਟਰ, ਤੋਲੀ ਓਏ।
ਹੈਲੋ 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 ਹੈਲੋ, ਬਸ ਠੀਕ ਆ। ਆਹ ਬੜੀ ਸ਼ਰਟ ਜਿਹਾ ਉਤਾਰ ਲਈਏ, ਰਹਿਣ ਦੀ।
ਨਹੀਂ ਡਾਕਟਰ, ਜਿੰਮ ਹਟ ਗਿਆ ਸੀ ਮੈਂ ਜਵਾਨੀ ਚ।
ਸਾਹ ਲੈ ਲੰਬੇ ਸਾਹ।
ਉਹ ਭਰਾਵਾ, ਦਿਲ ਇੱਧਰ ਹੁੰਦਾ।
ਉਹ ਤੂੰ ਰੁਕ ਜਾ, ਮੈਂ ਹੌਲੀ ਹੌਲੀ ਲੈ ਕੇ ਚੱਲਿਆ ਸੀ ਉੱਥੇ ਕ। ਸਾਹ ਲਓ ਥੋੜਾ ਜਿਹਾ। ਹਾਂ ਠੀਕ ਆ, ਥੋੜਾ ਹੋਰ ਲਓ। ਓਏ ਮੈਨੂੰ ਪਤਾ ਲੱਗ ਗਿਆ, ਓਏ ਪੁੱਤ ਓ।
ਡਾਕਟਰ, ਬਹੁਤ ਰੋਣਾ।
ਓਏ ਇਹਦਾ ਮੈਨੂੰ ਪਤਾ ਲੱਗ ਗਿਆ ਇਹਨੂੰ ਕੀ ਬਿਮਾਰੀ ਹੈ। ਇਹਦਾ ਨਾ ਤੂੰ ਗੋਲਡੀ ਡਾਕਟਰ ਉਹ ਦੇਖਿਆ, ਗੋਲਡੀ ਮਿਸਤਰੀ, ਜਦੋਂ ਦੋ ਫਿਲਟਰ ਫੜ ਕੇ ਲੈ ਗਿਆ ਭਾਈ ਇਹਦੇ।
ਬਾਪੂ ਉਹਨਾਂ ਦਾ ਤੈਨੂੰ ਮਜ਼ਾਕ ਥੋੜੀ ਦਾ।
ਯਾਰ ਇਹਦੀ ਆਵਾਜ਼ ਹੀ ਨਹੀਂ ਆਉਂਦੀ ਦੁਬਾਰਾ ਜੇ।
ਬਾਈ ਨੂੰ ਮੈਂ ਚੀਮੇ ਬਾਈ ਦਾ ਗਾਣਾ ਗਾਣਾ ਹੈ ਤੇ।
ਤੈਨੂੰ ਪੁੱਤ ਮੈਂ ਕਿਹਾ ਕਦੇ ਡਾਕਟਰ ਤੇ ਡਰਾਈਵਰ ਨਾਲ ਪੰਗੇ ਨਹੀਂ ਲਈਦੇ ਜ਼ਿਆਦਾ ਪੁੱਤ।
ਕਿਉਂ ਡਾਕਟਰ ਨਾਲ ਕਿਉਂ ਨਹੀਂ ਪੰਗਾ ਲਈਦਾ?
ਡਾਕਟਰ ਨੇ ਟੀਕਾ ਗਲਤ ਲਾਤਾ, 2 ਦਿਨ ਨੀਂਦ ਨਹੀਂ ਆਉਣੀ ਤੈਨੂੰ। ਹਾਂ।
ਟੀਕਾ ਮੈਨੂੰ ਲੱਗਦਾ ਤੇਰੇ ਲੱਗਣ ਵਾਲਾ ਡਾਕਟਰ।
ਕੋਈ ਨਹੀਂ ਪੁੱਤ, ਤੇਰਾ ਵੀ ਕਰਦਾ ਇਲਾਜ। ਇਹਨੂੰ ਸਮਝਾ ਪੁੱਤ, ਘਰੇ ਬੁਲਾ ਕੇ ਤੁਸੀਂ ਡਾਕਟਰ ਦੀ ਬੇਇੱਜ਼ਤੀ ਕਰਦੇ ਹੋ।
ਪੀਲੇ ਨੂੰ ਆ।
ਓਏ ਪੁੱਤ, ਬੜਾ ਡਾਕਟਰ।
ਦੇਖ ਲੈ, ਜੇ ਤੇਰੇ ਬੁੜੇ ਤੇ ਗਲਤ ਟੀਕਾ ਲਾਤਾ ਨਾ, ਇਹਨੇ ਰੁੜ ਜਾਣਾ ਅੱਜ ਹੀ।
ਟੀਕਾ ਲਾ ਕੇ ਤਾਂ ਦੇਖ।
ਆ ਲੈ, ਆ ਲਾਵਾਂ ਫਿਰ?
ਤੂੰ ਲਾ ਤੂੰ।
ਦੇਖ ਲੈ ਪੁੱਤ, ਡਾਕਟਰ ਨਾਲ ਪੰਗੇ ਨਹੀਂ ਲੈਣੇ।
ਸਾਲਿਓ, ਤੁਸੀਂ ਕੀ ਗੱਲਾਂ ਕਰੀ ਜਾਂਦੇ ਹੋ?
ਉਹ ਸਮਝਾ ਪ੍ਰਚੰਨ ਸਿੰਘ।
ਚੁੱਪ।
ਬੁੜੇ ਬੰਦੇ ਨਾਲ ਕਿਵੇਂ ਗੱਲ ਕਰਨੀ ਆ?
ਚੁੱਪ ਚੁੱਪ, ਜਾ ਮੇਰਾ ਪੁੱਤ।
2 ਮਿੰਟ ਆ ਦੇ, ਮੈਂ ਗਾਣਾ
ਪਾਣੀ ਪਾਣੀ ਲੈ ਗਿਆ।
ਉਹ ਗਾਣੇ ਸੁਣਨ ਨੂੰ ਇਹ ਚੀਮੇ ਦਾ ਖਾੜਾ ਲੱਗਿਆ ਹੋਇਆ ਹੁਣ।
ਕੀ ਪਤਾ।
ਤੈਨੂੰ ਪਿਓ ਦੀ ਨਹੀਂ ਸੁਣਦੀ, ਤੈਨੂੰ ਮੈਂ ਕਹਿ ਰਿਹਾ ਪਾਣੀ, ਉਹ ਟੇਬਲ ਤੋਂ ਪਾਣੀ ਦੇ ਦੇ ਚੱਕ ਕੇ।
ਕੀ ਪਤਾ, ਕੀ ਪਤਾ। ਜਾ ਪਾਣੀ ਲਿਆ ਇਹਨੂੰ।
ਪਾਣੀ ਉਹ ਪਿਆ ਪਾਣੀ।
ਅੱਛਾ।
ਹਾਂ ਹਾਂ। ਉਹ ਡਾਕਟਰ ਆ।
ਹਾਂ ਗੁਰਚਰਨ ਸਿੰਘ, ਦੱਸ।
ਆ ਲਾ ਕੇ ਗੱਲ ਸੁਣ ਪੋਪੇ।
ਹਾਂ, ਇਹਦੇ ਲਾ ਦੀਏ ਇੱਕ ਮਿੰਟ, ਇਹ ਚ ਪਾ ਲਈ।
ਇਹ ਚ ਕੀ ਸਾਲੇ ਐਮੀ ਵਿਰਕ ਦੇ ਗਾਣੇ ਗੁਣੇ ਚੱਲਦੇ ਆ?
ਨਹੀਂ, ਉਹ ਨਹੀਂ ਨਹੀਂ, ਇਹਦਾ ਉਹ ਵੀਰੇ ਬਹੁਤ ਜ਼ਰੂਰੀ ਚੀਜ਼ਾਂ ਨੇ, ਇਹਦਾ ਕਿਸ਼ਤਾਂ ਤੇ ਲਿੱਤੀਆਂ ਨੇ ਮੈਂ ਆਪ।
ਤਾਂ ਤੇ ਮੈਂ ਕਦੇ ਸਾਲਾ ਗਾਣਾ ਗੂਣਾ ਹੀ ਚੱਲਦਾ ਹੋਵੇ, ਮੈਂ ਰਾਤ ਨੂੰ ਸੁਣ ਲੈਂਦਾ, ਦੇ ਦਿੰਦਾ ਮੈਨੂੰ।
ਉਹ ਨਹੀਂ ਨਹੀਂ, ਇਹ ਚ ਗਾਣੇ ਨਹੀਂ ਚੱਲਦੇ।
ਅੱਛਾ, ਤੇ ਮੇਰੀ ਗੱਲ ਸੁਣ।
ਹਾਂ ਹਾਂ, ਦੱਸ।
ਤੈਂ ਘੁੰਗਰੂ ਨੂੰ ਇਹ ਗੱਲ ਕਹਿਣੀ ਆ।
ਕੀ ਕਹਾਂ?
ਤਾਂ ਇਹ ਤੋਂ ਨਹੀਂ ਹੁੰਦਾ ਕੰਮ ਵੀ ਕੰਮ, ਗੋਹਾ ਤੈਂ ਚੱਕਣਾ।
ਹਾਂ ਠੀਕ ਆ।
ਹਰਾ ਤੈਂ ਵੱਢਣਾ।
ਬਸ ਕਹਿ ਦਾਂਗੇ, ਕੋਈ ਚੱਕਰ ਹੀ ਨਹੀਂ।
ਠੀਕ ਆ।
ਹਾਂ ਹਾਂ।
ਤੇ ਹੁਣ ਤੂੰ ਦੱਸ ਦੇ ਆਪਣੀ ਸੇਵਾ ਪਾਣੀ।
ਬਸ ਥੋੜੀ ਫਿਰ ਸੇਵਾ ਹੀ ਵਧਾ ਦੇ ਯਾਰ, ਮੈਂ ਫਿਰ ਦਾਰੂ ਨਾਲ ਚਿਕਨ ਵੀ ਖਾ ਖੂ ਲਊਂਗਾ।
ਕਿੰਨੇ ਪੈਸੇ?
1000 ਕੁ ਰੁਪਈਆ ਕਰ ਦੇ ਯਾਰ।
ਕਰ ਦਿੰਦੇ।
ਹਾਂ ਬਸ। ਕਿਹੜੀ ਪੁੱਤ?
ਬਾਪੂ ਕੀ
ਉਹ ਗੱਲ ਤਾਂ ਸੁਣ ਲੈ ਪੁੱਤ, ਉਹ ਗੱਲ ਸੁਣ ਡਾਕਟਰ।
ਪੈਸੇ ਮੰਗਦਾ ਕਹਿੰਦਾ। ਨਹੀਂ ਮੈਂ ਮਾਰ ਦੂੰ ਤੈਨੂੰ।
ਉਹ ਕਾਹਦੇ ਪੈਸੇ? ਉਹ ਮੈਂ ਕਿਹੜੇ ਪੈਸੇ ਮੰਗੇ ਨੇ ਥੋਤੋਂ ਓਏ? ਉਹ ਘਰੇ ਬਰਾ ਕੁੱਟਤਾ ਓਏ ਡਾਕਟਰ, ਆਏ ਓਏ, ਮਾਰਤਾ ਓਏ ਮੇਰੇ ਹੱਡ ਤੋਂ, ਸਰੀਆ ਪਾਇਆ ਹੋਇਆ ਮੇਰੀ ਗੱਲ ਚ ਓਏ। ਓਏ ਮੇਰੀ ਗੱਲ ਤਾਂ ਸੁਣ, ਸਰੀਆ ਪਾਇਆ ਹੋਇਆ ਓਏ, ਸਰੀਆ, ਆਏ ਓਏ, ਸਰੀਆ ਪਾਇਆ ਹੋਇਆ, ਉਹ ਮਾਰਤਾ ਓਏ, ਆਏ ਓਏ, ਸਰੀਆ ਪਾਇਆ ਡਾਕਟਰ ਦੇ, ਆਏ ਓਏ, ਮਾਰਤਾ ਓਏ।
ਪੁੱਤ, ਕਿਹੋ ਜਿਹਾ ਡਾਕਟਰ?
ਟੈਚੀ ਦਾ ਦੇ ਦੋ।
ਕਿਹੋ ਜਿਹਾ ਡਾਕਟਰ?
ਇਹਦੇ ਕਿਸ਼ਤਾਂ ਤੇ ਲਿੱਤਾ ਮੈਂ, ਉਹ ਦੇ ਦੋ। ਨਾਲੇ ਨਾ ਤੇਰਾ ਹੀ ਬੜਾ ਹਰਾਮੀ ਆ, ਮੈਨੂੰ ਕਹਿੰਦਾ ਕਹਿੰਦਾ ਤੂੰ ਕੰਮ ਕਰਾ ਦੇ।
ਫੜ
ਓਏ, ਉਹ ਕੰਮ ਕਰਾ ਦੋ ਕਹਿੰਦਾ ਤੂੰ।
ਓ ਮਾਰਤਾ ਓਏ।
ਬਚਾ ਓਏ
ਆਏ ਓਏ,
ਓ ਛੱਡ ਦੋ ਓਏ, ਓ ਛੱਡ ਦੇ ਓਏ, ਭੱਜ, ਤੇਰੀ ਖੜ ਤੇਰੀ।
ਭੱਜ ਸਾਲਾ। ਵੱਜਦਾ ਓਏ, ਆਏ ਓਏ, ਓ ਮੇਰਾ ਸਾਈਕਲ ਤਾਂ ਉੱਥੇ ਹੀ ਰਹਿ ਗਿਆ ਯਾਰ। ਓਏ ਤੂੰ ਚੱਲ ਛੱਡ ਯਾਰ, ਹੋਰ ਹੀ ਨਾ ਕੁੱਟਣ ਮੈਨੂੰ, ਚੱਲ ਚੱਲੀਏ।